ਨੌਕਰੀਆਂ ਮੰਗਣ ਵਾਲਿਆਂ ਦਾ ਨਹੀਂ, ਨੌਕਰੀਆਂ ਵੰਡਣ ਵਾਲਿਆਂ ਦਾ ਪਹਿਲਾ ਕਨਕਲੇਵ ਹੈ। ਮੈਂ ਸੋਚ ਰਿਹਾ ਸੀਗਾ ਕਿ ਪਹਿਲਾਂ ਕਦੋਂ ਹੋਇਆ ਹੋਣਾ ਫੰਕਸ਼ਨ ਇਹ ਜਿਹਾ? ਕਦੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਹੀ ਹੁੰਦੇ ਨਹੀਂ ਸੀ, ਸਿਰਫ ਪੋਲੀਟੀਕਲ ਰੈਲੀਆਂ ਹੁੰਦੀਆਂ ਸੀ, ਉਹ 'ਚ ਇੱਕ ਦੂਜੇ ਨੂੰ ਗਾਲਾਂ ਦੇ ਕੇ ਚਲੇ ਜਾਂਦੇ ਸੀ। ਕੋਈ ਇਧਰੋਂ ਸ਼ਾਮਲ ਹੋ ਗਿਆ, ਕੋਈ ਇਧਰੋਂ ਬਾਹਰ ਹੋ ਗਿਆ। ਕਿਸੇ ਨੇ ਕਹਿਤਾ ਸਾਨੂੰ ਆ ਲੈਣ ਦਿਓ, ਅਸੀਂ ਐਂ ਕਰ ਦਿਆਂਗੇ, ਉਹ ਕਹਿੰਦਾ ਸਾਨੂੰ ਆ ਲੈਣ ਦਿਓ, ਅਸੀਂ ਐਂ ਕਰ ਦਿਆਂਗੇ। ਐਦਾਂ ਦਾ ਹੁੰਦਾ ਸੀ। ਕਦੇ ਕਿਸੇ ਇਹੋ ਜਿਹੇ ਵਰਗ ਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ। ਜੇ ਕੋਈ ਕਾਮਯਾਬ ਹੋ ਵੀ ਜਾਂਦਾ ਸੀ, ਉਹ ਆਪਣੀ ਐਫਰਟਸ ਨਾਲ ਹੁੰਦਾ ਸੀ। ਗਵਰਨਮੈਂਟ ਵੱਲੋਂ ਕੋਈ ਉਹਨਾਂ ਨੂੰ ਪੁਸ਼ ਨਹੀਂ ਮਿਲਦਾ, ਕੋਈ ਉਹਨਾਂ ਨੂੰ ਫੈਸਿਲਿਟੀ ਨਹੀਂ, ਐਪਰੀਸ਼ੀਏਸ਼ਨ ਨਹੀਂ, ਕੁਝ ਨਹੀਂ। ਅੱਛਾ, ਜਦੋਂ ਕਾਮਯਾਬ ਹੋ ਗਏ ਤੁਸੀਂ, ਹਿੱਸਾ ਲੈਣ ਵਾਸਤੇ ਫਿਰ ਆ ਜਾਂਦੇ ਵੀ ਸਾਡਾ ਪਾਰਟ, ਸਾਡਾ ਕਿੰਨਾ ਹੈ, ਖਾਸਾ ਵੱਡਾ ਕੰਮ ਚੱਲ ਪਿਆ ਤੇਰਾ ਹੈ, ਲਿਆ ਵੀ ਲਿਆ। ਕਾਰਨ ਕੀ ਕਿ ਮਤਲਬ ਸਕਸੈਸ ਤੋਂ ਵੀ ਡਰਨ ਲਾਤੇ ਸੀ ਲੋਕ। ਮਤਲਬ ਇਸ ਤਰ੍ਹਾਂ ਦੇ ਵੀ ਬੰਦੇ ਮੈਨੂੰ ਮਿਲੇ ਜਿਹੜੇ ਕਹਿੰਦੇ ਅਸੀਂ ਇਹੀ ਅਰਦਾਸ ਕਰਦੇ ਹਾਂ ਜ਼ਿਆਦਾ ਸਕਸੈਸਫੁਲ ਨਾ ਹੋਈਏ, ਨਹੀਂ ਤਾਂ ਗਵਰਨਮੈਂਟ ਵਾਲੇ ਹਿੱਸਾ ਪਾ ਲੈਣਗੇ ਵਿੱਚ ਸਾਡੇ। ਆਪਣੀ ਸਕਸੈਸ ਤੋਂ ਆਪ ਹੀ ਡਰਨ ਲਾਤੇ। ਉਸ ਦਿਨ ਮੈਨੂੰ ਬੜਾ ਮੇਰੇ ਮਾਈਂਡ 'ਚ ਸਟ੍ਰਾਈਕ ਕੀਤੀ ਗੱਲ, ਮੈਂ ਕਿਹਾ ਜਿਸ ਦਿਨ ਕਦੇ ਪ੍ਰਮਾਤਮਾ ਨੇ ਕੋਈ ਮੌਕਾ ਦਿੱਤਾ ਇਸ ਤਰ੍ਹਾਂ ਦਾ ਕਿ ਆਪਾਂ ਨੂੰ ਕਾਮਯਾਬੀ, ਲੋਕਾਂ ਦੀ ਕਾਮਯਾਬੀ 'ਚ ਆਪਾਂ ਯੋਗਦਾਨ ਪਾ ਸਕਦੇ ਹੋਏ, ਆਪਾਂ ਸਭ ਤੋਂ ਪਹਿਲਾਂ ਇਹੀ ਪੈਨ ਚਲਾਵਾਂਗੇ ਕਿ ਕਾਮਯਾਬ ਤੁਸੀਂ ਹੋ, ਅਸੀਂ ਸਾਨੂੰ ਦੱਸੋ ਵੀ ਤੁਹਾਨੂੰ ਕਾਮਯਾਬੀ 'ਚ ਸਾਡਾ ਕੀ ਯੋਗਦਾਨ ਚਾਹੀਦਾ, ਉਹਨੂੰ ਆਪਾਂ ਸਟਾਰਟਅਪ ਕਹਿ ਦਿੰਦੇ ਹਾਂ। ਆ ਸੀਡ ਮਨੀ ਮੈਂ ਬੱਚਿਆਂ ਨੂੰ ਮਿਲ ਕੇ ਆਇਆ, ਬਾਹਰ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ, ਕਿਸੇ ਨੂੰ ਤਿੰਨ ਲੱਖ ਮਿਲ ਗਿਆ, ਕਿਸੇ ਨੂੰ ਚਾਰ ਲੱਖ ਮਿਲ ਗਿਆ, ਤੇ ਕਮਾਲ ਦੀਆਂ ਚੀਜ਼ਾਂ ਬਣਾਈ ਬੈਠੇ ਨੇ। ਅਸੀਂ ਸਾਨੂੰ ਤਾਂ ਰੱਬ ਨੇ ਕੁਦਰਤੀ ਇੰਜੀਨੀਅਰ ਬਣਾ ਕੇ ਭੇਜਿਆ ਹੋਇਆ। ਚਲੋ ਉਹ ਅਲੱਗ ਗੱਲ ਹੈ ਵੀ ਉਹਦੇ ਚ ਸਾਡਾ ਜ਼ਿਆਦਾ ਯੋਗਦਾਨ ਜੁਗਾੜ ਚ ਹੋ ਜਾਂਦਾ, ਵੀ ਆਪਾਂ ਜੁਗਾੜ ਕਹਿੰਦੇ ਨੇ ਉਹਨੂੰ, ਵੀ ਯਾਰ ਆਹ ਜੁਗਾੜ ਜਾ ਲਾ ਲਓ, ਯਾਰ ਆਹ ਜੁਗਾੜ ਜਾ। ਹੈਗੀ ਤਾਂ ਇੰਜੀਨੀਅਰਿੰਗ ਹੈ ਉਹ ਇੱਕ, it's kind of a engineering. ਉਹਨੂੰ ਥੋੜਾ ਜਿਹਾ ਮੋਡੀਫਾਈ ਕਰ ਲਓ, ਰਿਫਾਈਨ ਕਰ ਲਓ, ਉਹ ਇੰਜੀਨੀਅਰਿੰਗ ਬਣ ਜਾਂਦੀ ਹੈ। ਆਪਾਂ ਥੋੜਾ ਦੇਸੀ ਤਰੀਕੇ ਨਾਲ ਕਰ ਲੈਂਦੇ ਆ, ਉਹਨੂੰ ਕਹਿੰਦੇ ਜੁਗਾੜ ਹੈ ਜੀ। ਮੈਨੂੰ ਬੱਚੇ ਮਿਲੇ, ਮੈਂ ਉਹਨਾਂ ਚੋਂ ਇੱਕ ਨੂੰ ਬੁਲਾਇਆ ਵੀ ਹੈ, ਸ਼ਾਇਦ ਪਹਿਲਾਂ ਉਹਦੀ ਐਂਟਰੀ ਨਹੀਂ ਸੀ ਇੱਥੇ। ਸਾਈਕਲ ਬਣਾਇਆ ਉਹਨੇ ਇੱਕ ਆਮ ਸਾਈਕਲ ਤੋਂ, ਪਠਾਨਕੋਟ ਦਾ ਕੋਈ ਬੱਚਾ ਜੇ ਸ਼ਾਇਦ ਆ ਗਿਆ ਹੋਵੇ ਤਾਂ, ਹੈਨਾ, ਸਕੂਲ ਆਫ ਐਮੀਨੈਂਸ ਪਲੱਸ ਟੂ ਚ ਪੜ੍ਹਦਾ। ਆਮ ਸਾਈਕਲ ਤੋਂ ਉਹਨੇ ਈ ਸਾਈਕਲ ਬਣਾਤਾ, ਉਹਦੇ ਉੱਤੇ ਬੈਟਰੀ ਵੀ ਲਾਤੀ, ਲਾਈਟ ਵੀ, ਹੈਡਲਾਈਟ ਵੀ ਲਾਤੀ, ਤੇ ਉਹ ਕਹਿੰਦਾ ਸੱਤਰ ਕਿਲੋਮੀਟਰ ਚੱਲਦਾ ਜੀ ਇਹਦੇ ਨਾਲ। ਔਰ ਜੇ ਤੁਸੀਂ ਚਾਰਜਿੰਗ ਕਰਨੀ ਹੈ, ਨਹੀਂ ਖੜਨ ਦਾ ਟਾਈਮ, ਇਹਨੂੰ ਪੈਡਲਾਂ ਤੇ ਕਰ ਲਓ। ਉਹੀ ਕੰਮ ਅਸੀਂ ਦਸ ਹਜ਼ਾਰ ਰੁਪਏ ਦੇ ਕੇ ਜਿੰਮ 'ਚ ਕਰਦੇ ਹਾਂ, ਪੈਡਲਾਂ ਤੇ ਕਰ ਲਓ, ਬੈਟਰੀ ਚਾਰਜ ਹੋ ਜਾਊਗੀ, ਨਾਲੇ ਚਾਹੇ ਜਾਈ ਜਾਓਗੇ ਕਿਤੇ। ਹੁਣ ਟ੍ਰੈਡਮਿਲ ਤੇ ਤੁਰਨ ਦਾ ਕੀ ਫਾਇਦਾ ਹੋਇਆ ਜੀ? ਮਸ਼ੀਨ ਟ੍ਰੈਡਮਿਲ ਨੂੰ ਚਲਾਉਂਦੀ, ਆਪਾਂ ਨੂੰ ਤੁਰਨਾ ਪੈਂਦਾ ਹੈ ਜੀ। ਜੇ ਰੁਕ ਜਾਓਗੇ, ਡਿੱਗ ਪਓਗੇ ਜੀ। ਉਹਦੇ ਨਾਲੋਂ ਮੰਜ਼ਿਲਾਂ ਵੱਲ ਨੂੰ ਚੱਲੋ ਨਾ, ਫਿਰ ਨਾਲੇ ਐਕਸਰਸਾਈਜ਼ ਹੋ ਜਾਊਗੀ, ਨਾਲੇ ਬੈਟਰੀ ਚਾਰਜ ਹੋ ਜਾਊਗੀ, ਨਾਲੇ ਉਹ ਜਿਹੜਾ ਬੰਦੇ ਨੇ ਬਣਾਈ ਆ ਸਾਈਕਲ, ਉਹ ਉਹਦੀ ਉਹਦੀ ਸੇਲ ਵਧੂਗੀ। ਸੁਰਜੀਤ ਪਾਤਰ ਜੀ ਦਾ ਇੱਕ ਸ਼ੇਅਰ ਹੈ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਸਫ਼ਰ ਵੀ ਨਿੱਤ ਦਾ, ਜਾਣਾ ਵੀ ਨਹੀਂ ਕਿਤੇ। ਹਰ ਰੋਜ਼ ਸਫ਼ਰ ਕਰਦਾ ਬੱਸ ਦਾ ਕੰਡਕਟਰ ਸੱਤਰ, ਅੱਸੀ, ਸੌ ਕਿਲੋਮੀਟਰ, ਫੇਰ ਫੇਰ ਘਰੇ ਆ ਜਾਂਦਾ ਸ਼ਾਮ ਨੂੰ। ਸੋ ਟ੍ਰੈਡਮਿਲ ਦੀ ਤਾਂ ਉਹ ਲਾਈਫ ਹੈ। ਅੱਜ ਕਿੰਨੇ ਕਿਲੋਮੀਟਰ? ਗਿਆਰਾਂ ਕਿਲੋਮੀਟਰ ਆਏ, ਫੇਰ ਘਰੇ ਬੈਠੇ ਹੁੰਦੇ ਆ। ਉੱਥੇ ਫੇਰ ਕਹੀਆਂ ਦੋ ਚਮਚੇ ਹੋਰ ਪਾ ਦੇ ਖੰਡ ਦੇ, ਉਹ ਆਹੀ ਤਾਂ ਗਿਆਰਾਂ ਕਿਲੋਮੀਟਰ ਕੱਢ ਕੇ ਆਏ ਉੱਥੇ। ਜਾਪਾਨ ਦੇ ਵਿੱਚ ਅਸੀਂ ਗਏ, ਹੋਟਲ ਦੀ ਵਿੰਡੋ ਦੇ ਵਿੱਚੋਂ ਮੈਂ ਆਵਾਜਾਈ ਦੇ ਸਾਰੇ ਸਾਧਨ ਦੇਖੇ ਜੀ ਇੱਕ ਵਿੰਡੋ ਚੋਂ। ਨੀਚੇ ਪੁਲ ਦੇ ਜਿਹੜੇ ਪੈਡਿਸਟਰੀਅਨ ਦਾ ਬਣਿਆ ਹੋਇਆ ਸੀ ਪੈਦਲ ਤੁਰਨ ਵਾਸਤੇ, ਲੋਕ ਪੈਦਲ ਤੁਰੇ ਜਾ ਰਹੇ ਸੀ, ਵਿੱਚ ਉਹਨਾਂ ਦੇ ਸਾਈਕਲ ਤੇ ਵੀ ਜਾ ਰਹੇ ਸੀ, ਨਾਲ ਕਾਰਾਂ ਜਾ ਰਹੀਆਂ ਸੀ ਸੜਕ ਤੇ, ਉਹਦੇ ਪੁਲ ਦੇ ਨੀਚੋਂ ਦੀ ਨਦੀ ਜਾ ਰਹੀ ਸੀ, ਉਹਦੇ ਚ ਕਿਸ਼ਤੀ ਤੇ ਜਾ ਰਹੇ ਸੀ, ਉੱਪਰੋਂ ਜਹਾਜ਼ ਉਤਰ ਰਿਹਾ ਸੀ। ਇੰਨੇ ਕੀ ਸਾਧਨ ਹੈ ਆਵਾਜਾਈ ਦੇ, ਇੱਕੋ ਵਿੰਡੋ 'ਚੋਂ ਦਿਖ ਜਾਂਦੇ ਉੱਥੇ ਤੁਹਾਨੂੰ, ਕਿਉਂਕਿ ਉਹ ਅੱਗੇ ਸੋਚਦੇ ਅੱਗੇ। ਤੁਸੀਂ ਜਾਪਾਨ ਜਾਪਾਨ ਦੀ ਜਿਹੜੀ ਮਰਜ਼ੀ ਕੰਪਨੀ ਦਾ, ਮੇਰੇ ਕੋਲ ਤਾਂ ਉਹਨਾਂ ਦੇ ਜਿਹੜੇ ਵਿਜ਼ਿਟਿੰਗ ਕਾਰਡ ਪਏ, ਜਿਹੜੀ ਮਰਜ਼ੀ ਕੰਪਨੀ ਦਾ ਕੋਈ ਲੋਗੋ ਦੇਖ ਲਓ, ਚਾਹੇ ਉਹਨਾਂ ਦਾ ਵਨ ਲਾਈਨਰ ਦੇਖ ਲਓ ਕਿ ਕੰਪਨੀ ਦਾ ਕੀ ਵਨ ਲਾਈਨਰ ਹੈ, ਉਹਦੇ ਵਿੱਚ ਫਿਊਚਰ ਦੀਆਂ ਗੱਲਾਂ ਨੇ। Let's make a future today, ਹੈ ਨਾ? ਜਿੰਨ ਜਿਹੜੀਆਂ ਕੰਪਨੀਆਂ ਰਾਈਜ਼ਿੰਗ ਸਟਾਰ, ਰਾਈਜ਼ਿੰਗ ਸਨ, ਉਹ ਚੜ੍ਹਦੇ ਸੂਰਜ ਦੀਆਂ ਗੱਲਾਂ ਕਰਦੇ ਆ। ਕੱਲ ਨੂੰ ਜਿਹੜਾ ਸੂਰਜ ਚੜੂਗਾ ਉਹਦੀ ਗੱਲ ਕਰੀਏ, ਕਿਉਂਕਿ ਪੋਜ਼ਿਟਿਵਿਟੀ ਹੈ ਲੋਕਾਂ ਦੀ ਜ਼ਿੰਦਗੀ। ਜਦੋਂ ਜਦੋਂ ਪੋਜ਼ਿਟਿਵਿਟੀ ਆਉਂਦੀ ਹੈ ਤੁਹਾਡੀ ਲਾਈਫ 'ਚ, ਤਾਂ ਕੱਲਾ ਉਹ ਤੁਹਾਡੇ ਪ੍ਰੋਡਕਟ ਜਾਂ ਤੁਹਾਡੇ ਜਿਹੜੇ ਇੰਡਸਟਰੀ ਜਾਂ ਕੋਈ ਵੀ ਕੰਮ ਕਰਦੇ ਹੋ ਤੁਸੀਂ, ਉਹਦੇ ਵਿੱਚ ਫਾਇਦੇਮੰਦ ਨਹੀਂ ਹੁੰਦੀ ਪੋਜ਼ਿਟਿਵਿਟੀ। ਪੋਜ਼ਿਟਿਵਿਟੀ ਤੁਹਾਡੀ ਲਾਈਫ ਵਧਾਉਂਦੀ ਹੈ। ਜਾਪਾਨ ਵਾਲਿਆਂ ਦੀ ਏਜ, ਐਵਰੇਜ ਏਜ ਇੱਕ ਸੌ ਦਸ ਸਾਲ। ਆਪਾਂ ਦੋ ਤਿੰਨ ਵਾਰੀ ਜੰਮ ਲੈਂਦੇ ਉਹਨਾਂ ਚਿਰ ਚ। ਇੱਕ ਸੌ ਅੱਸੀ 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 ਸਾਲ ਦੇ ਤਾਂ ਉੱਥੇ, ਮਤਲਬ ਨੱਬੇ ਨੱਬੇ ਸਾਲ ਦੇ ਤਾਂ ਗੱਡੀ ਚਲਾਉਂਦੇ ਆ। ਐਵਰੇਜ ਏਜ ਹਨ, ਪੋਜ਼ਿਟਿਵਿਟੀ ਕਰਕੇ ਹੈ ਜੀ। ਅਸੀਂ ਇੱਥੇ ਗੁਆਂਢੀਆਂ ਦੀ ਕਾਰ ਤੋਂ ਹੀ ਮੱਚੀ ਜਾਂਦੇ ਰਹਿੰਦੇ ਆ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ।
ਦੇ ਕਿਸੇ ਨੇ ਭਗਤੀ ਕੀਤੀ, ਦੇਵਤਾ ਪ੍ਰਗਟ ਹੋ ਗਿਆ, ਕਹਿੰਦਾ ਮੈਂ ਤੇਰੀ ਭਗਤੀ ਤੋਂ ਖੁਸ਼ ਹਾਂ ਤੇ ਤੂੰ ਮੰਗ ਲੈ ਜੋ ਮੰਗਣਾ, ਪਰ ਕਿਉਂਕਿ ਤੇਰੇ ਗੁਆਂਢੀ ਜਿਹੜਾ ਉਹਨੇ ਵੀ ਬਹੁਤ ਭਗਤੀ ਕੀਤੀ, ਅੱਜ ਉਹ ਹੈ ਨਹੀਂ ਘਰੇ, ਮੈਂ ਕੁਦਰਤੀ ਆਇਆ ਹੋਇਆ, ਹਰ ਰੋਜ਼ ਤਾਂ ਆਇਆ ਨਹੀਂ ਜਾਂਦਾ ਤੁਹਾਡੇ ਮਹੱਲੇ 'ਚ, ਤੇ ਜਿੰਨਾ ਤੂੰ ਮੰਗੇਗਾ ਉਹਨੇ ਤੇਥੋਂ ਡਬਲ ਕੀਤੀ ਹੋਈ ਹੈ ਭਗਤੀ, ਜਿੰਨਾ ਤੂੰ ਮੰਗੇਗਾ ਉਹ ਤੋਂ ਡਬਲ ਉਹਨੂੰ ਮਿਲ ਜਾਊਗਾ। ਉਹ ਕਹਿੰਦਾ ਅੱਛਾ ਜੀ, ਹਾਂ। ਕਹਿੰਦਾ ਜੀ ਮੇਰੀ ਮੈਨੂੰ ਇੱਕ ਅੱਖ ਤੋਂ ਕਾਣਾ ਕਰ ਦਿਓ ਤੇ ਮੇਰੇ ਘਰ ਦੇ ਅੱਗੇ ਇੱਕ ਖੂਹ ਪੱਟ ਦਿਓ ਜੀ, ਕੂਆਂ ਖੋਦ ਦਿਓ। ਮਤਲਬ ਗੁਆਂਢੀ ਅੰਨਾ ਹੋਊਗਾ, ਦੋ ਖੂਹ ਹੋਣਗੇ, ਡਿੱਗੂ ਡਿੱਗੂਗਾ ਉਹ। ਆਪ ਕਾਣੇ ਹੋਣ ਨੂੰ ਤਿਆਰ ਆ, ਪਰ ਗੁਆਂਢੀ ਨੂੰ ਸੁੱਟਣਾ ਬਸ। ਬਜਾਏ ਇਸ ਦੇ ਅਸੀਂ ਬਿਜ਼ਨਸ ਬਲਾਸਟ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ। ਪੰਜ ਛੇ ਜਣੇ ਇਕੱਠੇ ਹੋ, ਦਸ ਜਣੇ ਇਕੱਠੇ ਹੋ ਜਾਓ, ਸੋਲਾਂ ਜਣੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੋਈ ਬ੍ਰੇਨ ਸਟਾਰਮਿੰਗ ਦਾ ਜ਼ਮਾਨਾ ਹੈ, ਦਿਮਾਗਾਂ ਨੂੰ ਆਪਸ ਦੇ ਵਿੱਚ ਵਿਚਾਰਕ ਸਾਂਝਾਂ ਪਾਓ, ਕੁਝ ਨਿਕਲੂਗਾ, ਕੁਝ ਨਿਕਲੂਗਾ। ਉਹਨੂੰ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ ਜੀ, ਹੁਣ ਕੱਲਿਆਂ ਦੀ ਕੰਪਨੀ ਦਾ ਜ਼ਮਾਨਾ ਹੀ ਹੈ ਨਹੀਂ, ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ। ਤੋ ਕੱਢੋ ਬਹੁਤ ਕੁਝ ਹਜੇ ਦੁਨੀਆ ਦੁਨੀਆ 'ਚ ਹਜੇ ਕੰਪਿਊਟਰ ਨੇ, ਦੁਨੀਆ 'ਚ ਹਜੇ ਸਾਡੇ ਬ੍ਰੇਨ ਨੇ ਬਹੁਤ ਸਾਰੇ ਮਿਲੀਅਨੇਅਰ ਬਣਾਉਣੇ ਨੇ, ਬਿਲੀਅਨੇਅਰ ਹਜੇ ਬਣਾਉਣੇ ਨੇ, ਐਫਰਟ ਚਾਹੀਦੀ ਹੈ ਬਸ। ਔਰ ਮੈਂ ਦੇਖ ਕੇ ਆਇਆ ਬੜਾ ਕਮਾਲ ਦਾ ਆਈਡੀਆਜ਼ ਬੱਚਿਆਂ ਦੇ, ਕੋਈ ਮਿਲਟਰੀ ਵਾਸਤੇ ਸਮਾਨ ਬਣਾ ਰਹੇ ਨੇ, ਕੋਈ ਸਾਬਣਾਂ ਬਣਾ ਰਹੇ ਨੇ, ਬਿਲਕੁਲ ਹਰਬਲ ਪ੍ਰੋਡਕਟ ਬਣਾ ਰਹੇ ਨੇ। ਤੁਸੀਂ ਦੇਖ ਕੇ ਆਏ ਹੋ, ਇਸ ਤੋਂ ਬਾਅਦ ਇੱਥੇ ਨਾਲ ਹੀ ਸਾਹਮਣੇ ਲੱਗੀ ਹੋਈ ਹੈ ਪ੍ਰਦਰਸ਼ਨੀ ਜਿਹੜੀ ਉਹਨਾਂ ਦੀ। ਸੋ ਆਈਡੀਆ ਜਿਹੜੇ ਨੇ ਉਹ ਆਪਣੇ ਕੋਲੇ ਬਹੁਤ ਨੇ, ਬਟ ਉਹਨਾਂ ਨੂੰ ਐਪਰੀਸ਼ੀਏਸ਼ਨ ਦੀ ਲੋੜ ਹੈ, ਰਿਕਮੈਂਡੇਸ਼ਨ ਦੀ ਲੋੜ ਹੈ, ਰਿਕੋਗਨਾਈਜੇਸ਼ਨ ਦੀ ਲੋੜ ਹੈ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ age is no bar. Thomas Edison ਨੇ ਜਦੋਂ ਉਹਦੀ ਫੈਕਟਰੀ ਨੂੰ ਅੱਗ ਲੱਗ ਗਈ, ਜਿੰਨੀਆਂ ਉਹਨੇ ਕੀਤੀਆਂ ਸੀ ਖੋਜਾਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ, ਇੰਸ਼ੋਰੈਂਸ ਵੀ ਹੈ ਨਹੀਂ ਸੀ, ਸਾਰੇ ਮੁਲਾਜ਼ਮ ਰੋ ਰਹੇ ਸੀ। ਥਾਮਸ ਥਾਮਸ ਐਡੀਸਨ ਨੇ ਤਾੜੀਆਂ ਮਾਰੀਆਂ, ਕਹਿੰਦਾ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਆਪਣੇ ਜਿਉਂਦੇ ਜੀ ਅੱਖਾਂ ਸਾਹਮਣੇ ਹੀ ਸੜ ਕੇ ਸੁਆਹ ਹੋ ਗਈਆਂ, ਚਲੋ ਕੁਝ ਨਵਾਂ ਕਰੀਏ। ਸਭ ਤੋਂ ਵੱਧ ਖੋਜਾਂ ਉਹ ਤੋਂ ਬਾਅਦ ਕੀਤੀਆਂ ਨੇ, ਪੈਂਹਠ ਅਬਵ ਹੋ ਗਿਆ ਸੀ ਉਹ। ਸੋ ਆਪਣੇ ਕੋਲ ਐਗਜ਼ਾਮਪਲਾਂ ਪਈਆਂ ਸਾਰੀ ਦੁਨੀਆ ਦੀਆਂ, ਕੇ ਐਫ ਸੀ ਦੀ ਐਗਜ਼ਾਮਪਲ ਦਿੱਤੀ ਇਹਨਾਂ ਨੇ।
ਆਈਡੀਏ ਜਿਹੜੇ ਨੇ ਉਹੀ ਚੱਲਦੇ ਆ ਜੀ ਨਵੇਂ, ਜਿਸ ਤਰ੍ਹਾਂ ਕੱਪੜੇ ਬਣਾਉਣ ਦਾ ਜਾਂ ਗਾਰਮੈਂਟਸ ਦਾ ਨਵਾਂ ਆਈਡੀਆ ਆ ਗਿਆ ਜੀ। ਆਈਡੀਆ ਦੇਖੋ, ਰੋਟੀ ਹਰੇਕ ਢਾਬੇ ਤੇ ਹੀ ਹੈ, ਆਟੇ ਦੀ ਬਣਦੀ ਹੈ, ਉਹੀ ਸਬਜ਼ੀ ਹੈ, ਉਹੀ ਲੂਣ ਮਿਰਚ ਹੈ, ਉਹੀ ਤੰਦੂਰ ਹੈ, ਕੋਈ ਅੱਗ ਦਾ ਫਰਕ ਨਹੀਂ, ਕੋਈ ਪਤੀਲੀ ਦਾ ਫਰਕ ਨਹੀਂ। ਉਹਨੂੰ ਕਿਵੇਂ ਪੇਸ਼ ਕਰਨਾ ਹੈ ਉਹ ਹਵੇਲੀ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ, ਫਾਈਵ ਸਟਾਰ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ, ਕੋਈ ਦੇਸੀ ਢਾਬੇ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ। ਹੈਗਾ ਤਾਂ ਸਾਰਾ ਉਹੀ ਹੈ। ਸੋ ਇਸ ਕਰਕੇ ਤੜਕਾ ਤੁਹਾਡਾ ਉਹੀ ਹੈ, ਪਰ ਉਹਨੂੰ ਲਾਉਣਾ ਕਿਸ ਤਰ੍ਹਾਂ ਹੈ, ਮਟੀਰੀਅਲ ਉਹੀ ਹੈ। ਜਿਵੇਂ ਹੁਣ ਗੀਤ ਹੈ, ਗੀਤ ਚੱਲਦੇ ਆ, ਕਵਿਤਾਵਾਂ ਨੇ, ਪੂਰੀ ਦੁਨੀਆ ਜਦੋਂ ਤੋਂ ਸ਼ੁਰੂ ਹੋਈ ਹੈ, ਜਦੋਂ ਤੋਂ ਸਾਹਿਤ ਸ਼ੁਰੂ ਹੋਇਆ, ਗੀਤ ਸ਼ੁਰੂ ਹੋਏ ਨੇ, ਉਦੋਂ ਤੋਂ ਗੀਤ ਲਿਖੇ ਜਾ ਰਹੇ ਨੇ। ਹਜ਼ਾਰਾਂ ਗੀਤ ਤਾਂ ਆਪਾਂ ਵੀ ਸੁਣ ਚੁੱਕੇ ਹਾਂ। ਲਿਖੇ ਤਾਂ ਉਹ ਉਹਨਾਂ ਪੈਂਤੀ ਅੱਖਰਾਂ 'ਚ ਜਾ ਰਹੇ ਨੇ ਨਾ, ਬਸ ਕਿਸੇ ਨੇ ਕੋਈ ਅੱਖਰ ਪਹਿਲਾਂ ਲਾਤਾ, ਕਿਸੇ ਨੇ ਕੋਈ ਬਾਅਦ ਚ ਲਾਤਾ, ਗੀਤ ਉਹੀ ਨੇ, ਅੱਖਰ ਉਹੀ ਨੇ, ਸੁਰ ਸੱਤ ਹੀ ਨੇ ਦੁਨੀਆ 'ਚ। ਸੱਤ ਸੁਰਾਂ ਦੇ ਵਿੱਚ ਹੀ ਸਾਰੀ ਦੁਨੀਆ ਨੇ ਇੰਜੋਏ ਕਰਨਾ ਹੈ। ਉਹ ਸੱਤ ਸੁਰ ਨੁਸਰਤ ਫਤਿਹ ਅਲੀ ਖਾਨ ਕੋਲੇ ਆਉਂਦੇ ਨੇ ਤਾਂ ਹੋਰ ਬਣ ਜਾਂਦੇ ਨੇ, ਉਹ ਸੱਤ ਸੁਰ ਗੁਲਾਮ ਅਲੀ ਸਾਹਿਬ ਕੋਲੇ ਆਉਂਦੇ ਹੋਰ ਬਣ ਜਾਂਦੇ, ਉਹ ਸੱਤ ਸੁਰ ਸਾਡੇ ਪੰਜਾਬੀ ਸਿੰਗਰਾਂ ਕੋਲੇ ਆਉਂਦੇ ਨੇ ਤਾਂ ਉਹ ਫੋਕ ਬਣ ਜਾਂਦੇ ਨੇ, ਹੈ ਸੱਤ ਹੀ ਨੇ। ਸੋ ਇਸ ਕਰਕੇ ਜੋ ਤੁਸੀਂ ਅੱਜ ਕਰ ਰਹੇ ਹੋ ਬਹੁਤ ਕਮਾਲ ਹੈ, ਤੁਸੀਂ ਕੱਲ੍ਹ ਲਈ ਕਰ ਰਹੇ ਹੋ। ਪਹਿਲਾਂ ਤਾਂ ਲੱਗਦਾ ਸੀਗਾ ਵੀ ਤਾਰੇ ਜਿਹੜੇ ਨੇ ਇਹਨਾਂ ਤੱਕ ਕੋਈ ਪਹੁੰਚ ਨਹੀਂ ਸਕਦਾ, ਹੁਣ ਕੱਲੇ ਕੱਲੇ ਤਾਰੇ ਨਾਲ ਤਾਂ ਗੱਲ ਕਰਕੇ ਸੌਂਦੇ ਆ ਸਾਡੇ ਸਾਇੰਟਿਸਟ ਕਿ ਉਹ ਕਿੱਥੇ ਹੈ, ਗੈਲੈਕਸੀ 'ਚੋਂ ਕਿੱਥੇ ਹੈ, ਕੀ ਹੋਣ ਵਾਲਾ ਹੈ, ਕਿਵੇਂ ਯੂਨੀਵਰਸ ਕਿਵੇਂ ਕੰਮ ਕਰਦਾ, ਸਾਰਾ ਕੁਝ ਹੁਣ ਤਾਂ ਆ ਗਿਆ, ਧਰਤੀ ਤੇ ਆ ਗਿਆ ਸਭ ਕੁਝ, because of innovation, ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਹਾਂ। ਤੁਹਾਡੇ ਚੋਂ ਬਹੁਤ ਵੱਡੇ ਵੱਡੇ ਸਾਇੰਟਿਸਟ, ਤੁਹਾਡੇ ਚੋਂ ਬਹੁਤ ਵੱਡੇ ਵੱਡੇ ਬਿਜ਼ਨਸ ਮਾਈਂਡਡ ਬਿਜ਼ਨਸਮੈਨ ਤਾਂ ਬਹੁਤ ਹੁੰਦੇ ਨੇ, ਬਿਜ਼ਨਸ ਮਾਈਂਡਡ ਬਹੁਤ ਘੱਟ ਹੁੰਦੇ। ਬਿਜ਼ਨਸ ਮਾਈਂਡਡ ਲੋਕ ਨਿਕਲਣਗੇ, ਕਈਆਂ ਦੇ ਐਗਰੀਮੈਂਟ ਹੋ ਵੀ ਗਏ ਵੱਡੀਆਂ ਵੱਡੀਆਂ ਕੰਪਨੀਆਂ ਨਾਲ। ਸੋ ਕਾਮਯਾਬੀ ਜਿਹੜੀ ਹੈ ਉਹਦਾ ਇੱਕੋ ਹੀ ਰਸਤਾ ਹੈ, ਉਹਦਾ ਨਾਮ ਹੈ ਹਾਰਡ ਵਰਕ, ਉਹਦਾ ਨਾਮ ਹੈ ਜਜ਼ਬਾ। ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਤੁਹਾਡਾ ਕੁਝ ਬਣਨ ਦਾ ਸੁਪਨਾ, ਕੁਝ ਕਰਨ ਦਾ ਸੁਪਨਾ, ਜਿਹਦੇ ਕਰਕੇ ਤੁਹਾਨੂੰ ਨੀਂਦ ਨਹੀਂ ਆਉਂਦੀ, ਉਹ ਸੁਪਨਾ ਹੈ ਅਸਲ 'ਚ।
ਸੋ ਹਰ ਬੰਦਾ ਕਾਮਯਾਬੀ ਚਾਹੁੰਦਾ, ਹਰ ਬੰਦਾ ਚਾਹੁੰਦਾ ਮੇਰਾ ਨਾਮ ਹੋਵੇ, ਹਰ ਬੰਦਾ ਚਾਹੁੰਦਾ ਕਿ ਮੈਂ ਦੁਨੀਆ 'ਚ ਕੁਝ ਆਪਣਾ ਮੁਕਾਮ ਬਣਾ ਕੇ ਜਾਵਾਂ। ਇਹ ਵੀ ਪਤਾ ਹੈ ਕਿੰਨੀ ਕੁ ਆਪਣੀ ਲਿਮਿਟੇਸ਼ਨ ਹੈ ਏਜ ਦੀ, ਜਾਣਾ ਹਰੇਕ ਨੇ ਹੈ, ਪਰ ਨਾਮ ਬਹੁਤ ਘੱਟ ਬੰਦਿਆਂ ਦਾ ਰਹਿੰਦਾ। ਸੋ ਇਹੋ ਜਿਹਾ ਕੁਝ ਕਰਕੇ ਜਾਓ ਤਾਂ ਧਰਤੀ ਤੇ ਕਿ ਦੁਨੀਆ ਯਾਦ ਕਰੇ ਕਿ ਆਏ ਸੀ ਵੀ ਕੋਈ ਬੰਦੇ ਤੇ ਉਹਨਾਂ ਨੇ ਕੁਝ ਕੀਤਾ ਤੇ ਆ ਉਹਨਾਂ ਦੀ ਦੇਣ ਹੈ, ਇਹਦੇ ਕਰਕੇ ਇੰਨੀਆਂ ਜ਼ਿੰਦਗੀਆਂ ਬਚ। ਪੈਨਸਲੀਨ ਜਿਹਨੇ ਬਣਾਈ ਸੀ ਉਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ ਉਸ ਵੇਲੇ। ਪੈਨਸਲੀਨ ਬਹੁਤ, ਹੁਣ ਪੈਨਸਲੀਨ ਵੀ ਬੰਦ ਹੋ ਗਈ, ਅੱਗੇ ਚਲੀ ਗਈ। ਅੱਗੇ ਤੋਂ ਅੱਗੇ ਜਿਨ੍ਹਾਂ ਨੇ ਖੋਜਾਂ ਕੀਤੀਆਂ ਉਹ ਅੱਗੇ ਪੁਰਾਣੀਆਂ ਹੋ ਗਿਆ, ਉਸ ਤੋਂ ਅੱਗੇ ਕੋਈ ਰਾਹ ਮਿਲ ਜਾਂਦਾ। ਸੋ ਆਈਡੀਆ ਦੀ ਗੱਲ ਚੱਲਦੀ ਕਿ ਇੱਕ ਮੈਂ ਕਾਫੀ ਜਗ੍ਹਾ ਤੇ ਕੋਟ ਵੀ ਕੀਤੀ ਗੱਲ ਇਹ, ਉਹ ਕੋਈ ਕੰਪਨੀ ਸੀਗੀ, ਉਹ ਟੁੱਥਪੇਸਟ ਬਣਾਉਂਦੀ ਸੀ, ਤੇ ਉਹਨੇ ਸੇਲ ਵਧਾਉਣੀ ਸੀ। ਉਹਨਾਂ ਨੇ ਆਪਣੇ ਸਾਰੇ ਸੇਲਜ਼ ਮੈਨੇਜਰ, ਕ੍ਰੀਏਟਿਵ ਡਾਇਰੈਕਟਰ, ਫਲਾਣੇ ਤਿਮਕੇ ਜੋ ਵੀ ਡਿਪਾਰਟਮੈਂਟ ਹੁੰਦੇ ਨੇ, ਪੀ ਆਰ, ਉਹ ਬੁਲਾ ਲਏ ਵੀ ਆਪਾਂ ਸੇਲ ਵਧਾਉਣੀ ਹੈ, ਕੀ ਆਈਡੀਆਜ਼। ਕੋਈ ਕਹਿੰਦਾ ਜੀ ਵਿਰਾਟ ਕੋਹਲੀ ਨੂੰ ਬ੍ਰਾਂਡ ਐਂਬੈਸਡਰ ਲੈ ਲਓ, ਕੋਈ ਕਹਿੰਦਾ ਜੀ ਆਈ ਪੀ ਐਲ ਨੂੰ ਸਪਾਂਸਰ ਕਰ ਦਿਓ, ਵੱਡੇ ਵੱਡੇ ਬੋਰਡ ਲੱਗਣਗੇ ਆਪਣੇ, ਕੋਈ ਕਹਿੰਦਾ ਜੀ ਸ਼ਾਹਰੁਖ ਖਾਨ ਨੂੰ ਲੈ ਲਓ, ਆਮਿਰ ਖਾਨ ਨੂੰ ਲੈ ਲਓ ਬ੍ਰਾਂਡ ਐਂਬੈਸਡਰ, ਵੱਡੇ ਨਾਮ ਨੇ। ਤੇ ਆਈਡੀਆਜ਼ ਦਿੱਤੇ ਸਾਰਿਆਂ ਨੇ। ਇੱਕ ਬੈਠਾ ਸੀ ਕੋਈ ਤੁਹਾਡੇ ਵਰਗਾ, ਉਹ ਕਹਿੰਦਾ ਜੀ ਕੋਈ ਪੈਸਾ ਨਹੀਂ ਲੱਗਣਾ, ਸੇਲ ਵੀ ਵਧ ਜਾਣੀ ਹੈ, ਪਰ ਉਹ ਤੋਂ ਪਹਿਲਾਂ ਇੱਕ ਐਗਰੀਮੈਂਟ ਕਰਨਾ ਪਊਗਾ ਤੁਹਾਨੂੰ ਮੇਰੇ ਨਾਲ ਵੀ ਜਿੰਨੀ ਸੇਲ ਵਧ ਗਈ ਉਹ ਚੋਂ ਚਾਲੀ ਪਰਸੈਂਟ ਮੇਰਾ। ਕਹਿੰਦਾ ਸੱਠ ਤੁਹਾਡਾ, ਪੈਸਾ ਕੋਈ ਨਹੀਂ ਲੱਗਣਾ। ਉਹ ਕਹਿੰਦੇ ਵੀ ਆਈਡੀਆ ਤਾਂ ਨਹੀਂ ਮਾੜਾ ਹੈਗਾ, ਕੀ ਹੈ? ਐਗਰੀਮੈਂਟ ਕਰ ਲਿਆ ਵੀ ਹਾਂ ਤੇਰਾ। ਉਹ ਕਹਿੰਦਾ ਜੀ ਜਿਹੜਾ ਆਪਣਾ ਹੁਣ ਚੱਲਦਾ ਨਾ ਇਹ ਪੇਸਟ, ਇਹਦਾ ਜਿਹੜਾ ਮੂੰਹ ਹੈ ਨਾ ਇਹ ਬਹੁਤ ਟਾਈਟ ਹੈ, ਬੜਾ ਐਦਾਂ ਦੱਬ ਕੇ ਕਹਿੰਦਾ ਬਰੱਸ਼ ਦੇ ਉੱਤੇ ਲਾਉਣਾ ਪੈਂਦਾ, ਲੋਕਾਂ ਨੂੰ ਆਦਤ ਪਈ ਹੋਈ ਹੈ, ਥੋੜ੍ਹਾ ਜਿਹਾ ਮੂੰਹ ਖੁੱਲ੍ਹਾ ਕਰ ਦਿਓ ਅਗਲੇ ਬੈਚ ਅਗਲਾ ਜਿਹੜਾ ਜਾਊਗਾ। ਹੁਣ ਲੋਕਾਂ ਨੇ ਉਸੇ ਤਰੀਕੇ ਨਾਲ ਹੀ ਦੱਬਣਾ, ਇੰਨਾ ਆਊਗਾ ਬਾਹਰ, ਤੇ ਆਪਾਂ ਨੇ ਕਦੇ ਦੁਬਾਰਾ ਪਾਇਆ ਵਾਪਸ ਉਹਦੇ ਜੇ ਵੱਧ ਪਾਇਆ ਵੀ ਜਾਵੇ, ਸੇਲ ਚੜ੍ਹ ਗਈ ਡੇਢ ਸੌ ਪਰਸੈਂਟ ਨੂੰ, ਕਹਿੰਦਾ ਬਸ ਉਸ ਹਿਸਾਬ ਨਾਲ ਮੈਨੂੰ ਅੱਗੇ ਮੇਰੇ ਮੇਰਾ ਦੇ ਜਾਓ, ਕੋਈ ਪੈਸਾ ਨਹੀਂ ਲੱਗਿਆ, ਕੁਝ ਨਹੀਂ ਹੋਇਆ, ਸੇਲ ਵੱਧ ਗਈ। ਆਈਡੀਆ ਸੀਗਾ ਉਹਦਾ ਆਈਡੀਆ। ਹੁਣ ਕੋਈ ਇਹੋ ਜਿਹਾ ਬਣਾ ਨਾ ਦਿਓ ਕੁਝ ਵੀ ਹਾਂ ਆਈਡੀਆ ਆ ਗਿਆ ਵੀ ਸਾਡਾ ਹੋ ਗਿਆ ਜੀ, ਉਹ ਵੀ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਐ ਪ੍ਰੈਸ ਕਰਕੇ ਜ਼ਿਆਦਾ ਹੁੰਦਾ, ਹੁਣ ਉਹ ਤੇ ਉਹ ਕਰ ਦਿੰਦੇ।
ਸੋ ਇਸ ਕਰਕੇ ਹਜੇ ਦੁਨੀਆ ਜਿਹੜੀ ਹੈ ਉਹਦੇ ਵਿੱਚ ਬਹੁਤ ਸਾਰੀਆਂ ਤੁਹਾਡਾ ਯੋਗਦਾਨ ਹਜੇ ਦੁਨੀਆ ਵੇਟ ਕਰ ਰਹੀ ਹੈ। ਪੁਰਾਣੀਆਂ ਚੀਜ਼ਾਂ ਨੂੰ ਅਪਡੇਟ ਕਰਨਾ, ਨਵੀਆਂ ਨੂੰ ਕ੍ਰੀਏਟ ਕਰਨਾ। ਔਰ ਜਿਹੜਾ ਕ੍ਰੀਏਟਰ ਹੁੰਦਾ ਨਾ, ਜਿਹੜਾ ਕ੍ਰੀਏਟਿਵ ਹੁੰਦਾ ਬੰਦਾ, ਪ੍ਰਮਾਤਮਾ ਸਭ ਤੋਂ ਵੱਧ ਨੇੜੇ ਉਸ ਬੰਦੇ ਦੇ ਹੁੰਦਾ, ਕਿਉਂਕਿ ਪ੍ਰਮਾਤਮਾ ਖੁਦ ਕ੍ਰੀਏਟਿਵ ਹੈ, ਰੱਬ ਖੁਦ ਕ੍ਰੀਏਟਿਵ ਹੈ, ਤੇ ਉਹ ਕ੍ਰੀਏਟਿਵ ਬੰਦਿਆਂ ਨੂੰ ਜ਼ਿਆਦਾ ਨੇੜਿਓਂ ਪਸੰਦ ਕਰਦਾ ਕਿ ਮੇਰੇ ਇਹਨਾਂ ਨੇ ਜਿਹੜਾ ਰਿਪਰੈਜ਼ੈਂਟ ਕਰਦੇ ਨੇ ਦੁਨੀਆ ਤੇ ਕੁਝ ਕਰਨਾ। ਉਹ ਇਹ ਵੀ ਹੈਗਾ ਸੀ ਇੱਕ, ਕਿਸੇ ਨੇ ਮੈਨੂੰ ਸੁਣਾਇਆ ਸੀ ਕਿ ਪਰਮਾਤਮਾ ਨੇ ਸਾਰੇ ਬੰਦਿਆਂ ਨੂੰ ਪੁੱਛਿਆ, ਡਿਫਰੈਂਟ ਡਿਫਰੈਂਟ ਕੰਟਰੀ ਦੇ ਬੰਦਿਆਂ ਨੂੰ, ਵੀ ਅਸੀਂ ਮੈਂ ਤੁਹਾਨੂੰ ਦਿਮਾਗ ਨਾਂ ਦੀ ਚੀਜ਼ ਦਿੱਤੀ ਸੀ, ਤੁਸੀਂ ਕਿੱਥੇ ਵਰਤਿਆ? ਜਰਮਨੀ ਵਾਲੇ ਕਹਿੰਦੇ ਸੀ ਕਾਰਾਂ ਬਣਾਉਣ ਤੇ ਵਰਤਿਆ, ਸਾਡੀਆਂ ਕਾਰਾਂ ਬਹੁਤ ਫੇਮਸ ਹੈ ਜੀ। ਕਹਿੰਦੇ ਵੈਰੀ ਗੁੱਡ। ਇੰਗਲੈਂਡ ਵਾਲੇ ਕਹਿੰਦੇ ਅਸੀਂ ਆਰਕੀਟੈਕਟ ਤੇ ਵਰਤਿਆ ਜੀ, ਸਾਡੀਆਂ ਤਾਂ ਆਰਕੀਟੈਕਟ ਹੀ ਬਹੁਤ ਫੇਮਸ ਹੈ। ਅਮਰੀਕਾ ਵਾਲੇ ਕਹਿੰਦੇ ਅਸੀਂ ਹਥਿਆਰ ਬਣਾਉਣ ਤੇ ਵਰਤਿਆ ਜੀ, ਬੜਾ ਦੁਨੀਆ 'ਚ ਹਥਿਆਰ ਬਣਾਏ ਨੇ। ਠੀਕ ਹੈ। ਇਦਾਂ ਹੀ ਕਿਸੇ ਨੇ ਕੁਝ ਕਿਹਾ, ਕਿਸੇ ਨੇ ਜਾਪਾਨ ਵਾਲਿਆਂ ਨੇ, ਕੋਰੀਆ ਵਾਲਿਆਂ ਨੇ ਟੈਕਨੋਲੋਜੀ ਦਾ ਕਹਿਤਾ। ਠੀਕ ਹੈ। ਤੇ ਆਪਣੇ ਵਾਲੇ ਦੀ ਵਾਰੀ ਆ ਗਈ, ਉਹ ਕਹਿੰਦਾ ਜਿੱਥੇ ਮੈਂ ਵਰਤਿਆ ਉੱਥੇ ਤਾਂ ਕਹਿੰਦਾ ਕਿਸੇ ਨੇ ਵਰਤਿਆ ਹੀ ਨਹੀਂ। ਕਹਿੰਦਾ ਕੀ? ਕਹਿੰਦਾ ਇਹਨਾਂ ਨੇ ਜੋ ਜੋ ਬਣਾਇਆ ਬੁਲਾਓ। ਉਹਨੇ ਗੱਡੀ ਲਿਆਂਦੀ, ਕਿਸੇ ਨੇ ਬਿਲਡਿੰਗ ਲਿਆਂਦੀ ਆਪਦੀ ਬਣਾ ਕੇ ਨਕਸ਼ਾ, ਉਹਨੇ ਮੇਡ ਇਨ ਇੰਡੀਆ ਦਾ ਉਹਦੇ ਵਿੱਚ ਪਰਚੀਆਂ ਲਾਤੀਆਂ, ਕਹਿੰਦਾ ਪਤਾ ਚੱਕ ਲਿਆ ਜੀ ਇਹਨਾਂ ਦਾ, ਜਿੱਥੇ ਮਰਜ਼ੀ ਬਣੀ ਹੈ ਜੀ ਮੇਡ ਇਨ ਇੰਡੀਆ ਕਰ ਦੋ ਬਸ ਕਰਾਂ। ਠੀਕ ਹੈ, ਆਪ ਹੀ ਸਫਾਈਆਂ ਦੇ ਜਾਣਗੇ ਬਾਅਦ ਚ ਵੀ ਨਹੀਂ ਨਹੀਂ ਇਹ ਵਿयतਨਾਮ में बनती है, ਆਈਡੀਆ तो यहाँ का है, ਅਸੈਂਬਲਿੰਗ यहाँ होती है। ਕਹਿੰਦੇ ਉਹ ਸਾਡੇ ਬਣਦੀ ਹੈ ਜੀ, ਸਾਨੂੰ ਨਹੀਂ ਪਤਾ। ਉਹਦਾ ਵੀ ਦਿਮਾਗ, ਇਹ ਵੀ ਇੱਕ ਕ੍ਰੀਏਟੀਵਿਟੀ ਹੈ, ਇਹ ਵੀ ਇੱਕ ਕ੍ਰੀਏਟੀਵਿਟੀ। ਉਹ ਉਹ ਪਹਿਲਾਂ ਮੇਡ ਇਨ ਜਰਮਨੀ ਲਿਖ ਦਿੰਦੇ ਬਈ ਪਹਿਲਾਂ, ਉਹ ਲਿਖਿਆ ਨਹੀਂ, ਉਹਨੇ ਆਖਿਆ ਵੀ ਆਹੀ ਚੀਜ਼ ਦੀ ਘਾਟ ਹੈ, ਲਿਖ ਦਿੰਦੇ ਇੱਥੇ ਆਪਾਂ। ਸੋ ਇਸ ਕਰਕੇ ਆਪਾਂ ਕਿਸੇ ਗੱਲੋਂ ਘੱਟ ਨਹੀਂ ਹੈਗੇ, ਤੇ ਆਪਾਂ ਆਪਣੇ ਆਈਡੀਆਜ਼ ਇੰਨੇ ਕੋ ਆਪਣੇ ਕੋਲੇ ਨੇ ਕਿ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਕਾਮਯਾਬੀ। ਅੱਜ ਮਾਸਟਰ ਕਾਰਡ ਦਾ ਸੀਈਓ ਪੰਜਾਬੀ ਹੈ, ਅੱਜ ਬਲਿੰਕਿਟ ਪੰਜਾਬੀ ਨੇ ਬਣਾਈ ਹੋਈ ਹੈ, ਜ਼ੋਮੈਟੋ ਪੰਜਾਬੀ ਦੀ ਕ੍ਰੀਏਟਿਵ ਹੈ, ਕ੍ਰੀਏਟੀਵਿਟੀ ਹੈ। ਸੋ ਇਸ ਕਰਕੇ ਕੋਈ ਦੁਨੀਆ 'ਚ ਐਸੀ ਚੀਜ਼ ਨਹੀਂ ਹੈਗੀ ਜਿਹੜੀ ਸਾਡੀ ਕ੍ਰੀਏਟੀਵਿਟੀ ਨੂੰ ਚੈਲੰਜ ਕਰਦੀ ਹੋਵੇ। ਬਸ ਇੱਕ ਲੋੜ ਹੈ ਇੱਕ ਮਾਹੌਲ ਦੀ। ਜਿਹੜਾ ਪਲੇਨ ਹੈ, ਜਹਾਜ਼ ਹੈ, ਸੱਤ ਚਾਰ ਸੱਤ, ਸੱਤ ਅੱਠ ਸੱਤ, ਬਹੁਤ ਪਾਵਰਫੁਲ ਹੁੰਦਾ ਹੈ। ਸਾਢੇ ਤਿੰਨ ਸੌ ਪੈਸੇਂਜਰਸ, ਉਹਨਾਂ ਦਾ ਸਮਾਨ, ਖੁਦ ਦਾ ਵਜ਼ਨ, ਪਲੱਸ ਸਵਾ ਲੱਖ ਲੀਟਰ ਤੇਲ ਉਹ ਲੈ ਕੇ ਉੱਡ ਜਾਂਦਾ, ਇੰਨਾ ਜ਼ਿਆਦਾ ਪਾਵਰਫੁਲ ਇੰਜਨ। ਪਰ ਜਿਸ ਵੇਲੇ ਉਹ ਏਅਰਪੋਰਟ ਦੇ ਗੇਟ ਤੇ ਖੜਾ ਹੁੰਦਾ, ਉਹਦੀ ਵੈਲਿਊ ਜ਼ੀਰੋ, ਪਾਵਰ ਜ਼ੀਰੋ, ਕਿਉਂਕਿ ਪਲੇਨ ਦੇ ਬੈਕ ਗੇਅਰ ਨਹੀਂ ਹੁੰਦਾ, ਪਿੱਛੇ ਹੋ ਨਹੀਂ ਸਕਦਾ, ਅੱਗੇ ਜਾ ਨਹੀਂ ਸਕਦਾ, ਕਿਵੇਂ ਚੱਲੂਗਾ ਕੰਮ? ਫਿਰ ਇੱਕ ਛੋਟਾ ਜਿਹਾ ਟਰੈਕਟਰ ਜਿਹਾ ਹੁੰਦਾ, ਉਹ ਪਲੇਨ ਨੂੰ ਇਦਾਂ ਕਰਕੇ ਸਿੱਧਾ ਕਰ ਦਿੰਦਾ ਹੈ। ਪਲੇਨ ਨੂੰ ਰਨਵੇ ਨਜ਼ਰ ਆ ਜਾਂਦਾ, ਟਰੈਕਟਰ ਨੂੰ ਕਹਿੰਦਾ thank you very much, ਹੁਣ ਮੇਰਾ ਕੰਮ ਹੈ। ਉਹੀ ਪਲੇਨ ਜਿਹੜਾ ਉਹ ਉੱਡ ਜਾਂਦਾ। ਉਹ ਸ਼ਿਕਾਗੋ ਲਈ ਇੱਥੋਂ ਚੌਦਾਂ ਘੰਟਿਆਂ ਬਾਅਦ ਸ਼ਿਕਾਗੋ ਵੀ ਉਤਰ ਜਾਂਦਾ, ਦਿੱਲੀ ਤੋਂ ਪੱਚੀ ਮਿੰਟ ਬਾਅਦ ਚੰਡੀਗੜ੍ਹ ਵੀ ਉਤਰ ਜਾਂਦਾ। ਇਹ ਉਹਦੇ ਇੰਜਨਾਂ ਤੇ ਡਿਪੈਂਡ ਕਰਦਾ ਕਪੈਸਿਟੀ ਕਿੰਨੀ ਹੈ। ਸਰਕਾਰ ਰਨਵੇ ਬਣ ਸਕਦੀ ਹੈ, ਸਰਕਾਰ ਟਰੈਕਟਰ ਬਣ ਸਕਦੀ ਹੈ ਤੁਹਾਡੇ ਲਈ। ਉੱਡਣਾ ਤੁਸੀਂ ਆਪਣੇ ਇੰਜਨਾਂ ਦੇ ਸਹਾਰੇ ਹੈ। ਅਸੀਂ ਤੁਹਾਨੂੰ ਮੌਕਾ ਦੇ ਸਕਦੇ ਹਾਂ, ਅਸੀਂ ਤੁਹਾਨੂੰ ਮੌਕਾ ਦੇ ਸਕਦੇ ਹਾਂ ਉੱਡਣਾ, ਉਹ ਤੋਂ ਬਾਅਦ ਅਸਮਾਨਾਂ ਨੂੰ ਆਪਣੀ ਮੰਜ਼ਿਲ ਬਣਾਉਣਾ, ਇਹ ਤੁਹਾਡਾ ਕੰਮ ਹੈ। ਜਿਹੜੇ ਕੰਮ ਪਹਿਲਾਂ, ਸਭ ਤੋਂ ਪਹਿਲਾਂ ਨਾ ਦਿਮਾਗ ਨਾਲੋਂ ਪਹਿਲਾਂ ਉਸ ਕੰਮ 'ਚ ਦਿਲ ਲਾਉਣਾ ਪੈਂਦਾ। कुछ इस तरह से रिश्तों में आग लगा देते हैं लोग, कुछ इस तरह से रिश्तों में आग लगा देते हैं लोग, पहले दिल लगाकर बाद में दिमाग लगा देते हैं लोग। ਦਿਲ ਪਹਿਲਾਂ ਲੱਗਦਾ, ਜਿੱਥੇ ਦਿਮਾਗ ਲੱਗ ਗਿਆ ਨਾ, ਉਹਨੇ ਕੋਈ ਨਾ ਕੋਈ ਪੰਗਾ ਪਾਉਣਾ ਹੈ। ਇਸੇ ਕਰਕੇ ਤੁਸੀਂ ਕਦੇ ਸੋਚਿਆ ਜਦੋਂ ਵੀ ਡੇਂਜਰ, ਦੇਖੋ ਸਕੂਲ ਦੇ ਸਾਈਨ ਹੈ, ਬੱਚੇ ਭੱਜਦੇ ਜਾਂਦੇ ਹੁੰਦੇ, ਸਕੂਲ ਦਾ ਸਾਈਨ ਹੈ ਵੀ ਉੱਥੇ ਹਾਰਨ ਨਾ ਮਾਰੋ, ਹਾਰਨ ਦੇ ਉੱਤੇ ਕ੍ਰਾਸ ਲਾਇਆ ਹੁੰਦਾ, ਸਾਈਨ ਨੇ ਸਾਰੇ। ਡੇਂਜਰ ਦਾ ਸਾਈਨ ਕੀ ਹੈ? ਜਿੱਥੇ ਖਤਰਾ ਹੋਵੇ। ਆ ਬਿਜਲੀ ਦੀਆਂ ਤਾਰਾਂ ਤੇ ਲਿਖਿਆ ਹੁੰਦਾ, ਬਿਜਲੀ ਮੰਤਰੀ ਸਾਹਿਬ ਬੈਠੇ ਆ, ਹਨਾ, ਖੰਭਿਆਂ ਤੇ ਲਿਖਿਆ ਹੁੰਦਾ ਬੰਦੇ ਦੀ ਖੋਪੜੀ ਬਣਾ ਕੇ ਕਾਟਾ। ਇਹਦਾ ਮਤਲਬ ਹੁੰਦਾ ਵੀ ਇੱਥੋਂ ਬਚਿਓ, ਇੱਥੇ ਬੰਦੇ ਦਾ ਦਿਮਾਗ ਵਰਤਿਆ ਹੋਇਆ, ਇੱਥੇ ਇੱਥੇ ਖਤਰਾ ਹੈ, ਖੋਪੜੀ ਵਰਤੀ ਹੈ, ਇੱਥੇ ਖੋਪੜੀ ਬਣਾ ਕੇ ਉੱਥੇ ਖਤਰਾ ਹੈ ਲਾ ਦਿੰਦਾ। ਜਿਹੜਾ ਵੀ ਕੰਮ ਕਰਨਾ ਪਹਿਲਾਂ ਉਹਨੂੰ ਦਿਲ ਲਾਓ ਵੀ ਆਹ ਮੇਰਾ ਕੰਮ, ਆਹ ਗੱਲ ਕਰਨ ਨੂੰ ਦਿਲ ਕਰਦਾ, ਦਿਮਾਗ ਬਾਅਦ ਚ ਲਾਓ। ਜਦੋਂ ਦਿਲ ਲੱਗ ਗਿਆ ਵੀ ਇਹ ਕੰਮ 'ਚ ਮੇਰਾ ਦਿਲ ਹੈ, ਬਸ ਉਦੋਂ ਬਾਅਦ ਕਾਮਯਾਬੀ ਹੈ। ਬਸ ਆਪਾਂ ਕਹਿੰਦੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਇਹੋ ਜਿਹੀਆਂ ਜੌਬਸ ਕਰਦੇ ਨੇ ਜਿੱਥੇ ਉਹਦਾ ਦਿਲ ਨਹੀਂ ਕਰਦਾ, ਉਹ ਉਹਨਾਂ ਨੇ ਸੋਚਿਆ ਕੁਝ ਹੋਰ ਹੁੰਦਾ, ਉਹਨਾਂ ਨੂੰ ਜੌਬ ਕੋਈ ਹੋਰ ਮਿਲ ਜਾਂਦੀ ਹੈ, ਫਿਰ ਉਹ ਸਮਝ ਲਓ ਘੰਟੇ ਹੀ ਪੂਰੇ ਕਰਦੇ ਆ ਉਹ ਵੀ ਜਦ ਦਸ ਵਜੇ ਆਉਣਾ, ਪੰਜ ਵਜੇ ਜਾਣਾ, ਬਸ। ਉਹਨਾਂ ਦਾ ਦਿਲ ਨਹੀਂ ਹੁੰਦਾ ਉਸ ਕੰਮ 'ਚ, ਫਿਰ ਉਹਦੇ ਰਿਜ਼ਲਟ ਵੀ ਨਹੀਂ ਆਉਂਦੇ ਅੱਛੇ। ਜੇ ਤੁਹਾਡਾ ਦਿਲ ਹੈ ਪਹਿਲਾਂ ਹੀ, ਫਿਰ ਲੋਕ ਫ੍ਰੀ 'ਚ ਵੀ ਕੰਮ ਕਰਦੇ ਆ। ਐਨਜੀਓ, ਬਹੁਤ ਸਾਰੇ ਲੋਕਾਂ ਨੇ ਐਨਜੀਓ ਬਣਾਈ ਹੋਈ ਹੈ, ਬਹੁਤ ਸਾਰੇ ਲੋਕ ਬਿਨਾਂ ਤਨਖਾਹ ਤੋਂ ਵੀ ਕੰਮ ਕਰਦੇ ਆ, ਬਹੁਤ ਸਾਰੇ ਲੋਕ ਨੋ ਪ੍ਰੋਫਿਟ ਨੋ ਲਾਸ ਤੇ ਵੀ ਕੰਮ ਕਰਦੇ ਆ ਸਮਾਜ ਦੀ, ਉਹਨਾਂ ਦਾ ਦਿਲ ਹੈ ਬਸ। ਸੋ ਇਸ ਕਰਕੇ ਮੈਂ ਤੁਹਾਨੂੰ ਗੁੱਡ ਵਿਸ਼ੇਸ ਵੀ ਦਿੰਦਾ ਛੱਬੀ ਦਾ ਸਾਲ ਵਾਸਤੇ ਵੀ, ਤੁਹਾਡੇ ਫਿਊਚਰ ਵਾਸਤੇ ਵੀ। ਕਾਮਯਾਬੀਆਂ ਅੰਬਰਾਂ ਨੂੰ ਜਿਹੜੀਆਂ ਛੂਹਣ ਵਾਲੀਆਂ ਕਾਮਯਾਬੀਆਂ ਤੁਸੀਂ ਆਪਣੇ ਦਿਲ 'ਚ ਰੱਖੋ ਤੇ ਤੁਹਾਡੇ ਇਹਨਾਂ ਕਾਮਯਾਬੀਆਂ ਨੂੰ ਹੋਰ ਉਡਾਨਾਂ ਭਰਾਉਣ ਭਰਾਉਣ ਵਾਸਤੇ, ਤੁਹਾਨੂੰ ਹੈਲਪ ਕਰਨ ਵਾਸਤੇ, ਤੁਹਾਨੂੰ ਅਸੀਂ ਸਹੂਲਤਾਂ ਦੇਣ ਵਾਸਤੇ ਅਸੀਂ ਹਾਜ਼ਰ ਰਵਾਂਗੇ। ਕੋਈ ਬਜਟ ਦੀ ਘਾਟ ਨਹੀਂ ਰਹੂਗੀ। ਬਸ ਇਹੀ ਹੋਵੇ ਕਿ ਇਹ ਵੀ ਪੰਜਾਬ ਤੋਂ ਆਏ ਨੇ, ਇਹ ਪੰਜਾਬ ਦੇ ਸਟਾਰਟਅਪ ਵਾਲੇ ਹੈਗੇ ਨੇ, ਇਹ ਭਾਈ ਇਹਨਾਂ ਨੇ ਕੁਝ ਨਾ ਕੁਝ ਦੁਨੀਆ 'ਚ ਅਲੱਗ ਹੀ ਕੀਤਾ ਹੋਣਾ। ਕਿਉਂਕਿ ਉਹ ਕਹਿੰਦੇ ਆ ਨਾ ਕਿ अलग दिखना, भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। Don't be crowd, be crowd puller. ਠੀਕ ਹੈ ਨਾ? ਭੀੜ ਦਾ ਹਿੱਸਾ ਨਾ ਬਣੋ, ਕਰਾਊਡ ਪੁੱਲਰ ਬਣੋ। ਸੋ ਕਰਾਊਡ ਪੁੱਲਰ ਤਾਂ ਬਣੋਗੇ, ਕੁਝ ਅਲੱਗ ਕਰੋਗੇ। ਸੜਕ ਤੇ ਹਜ਼ਾਰਾਂ ਨਾਲ ਜਾਂਦੀ ਜੀਟੀ ਰੋਡ, ਇੱਕ ਦਿਨ 'ਚ ਹਜ਼ਾਰਾਂ ਗੱਡੀਆਂ ਲੰਘਦੀਆਂ ਨੇ। ਕਿਸੇ ਦਾ ਪਤਾ ਲੱਗਦਾ ਵੀ ਕਿਹੜੀ ਗੱਡੀ ਲੰਘੀ ਸੀ, ਕਿਹੜੇ ਕਿਹਦੇ ਟਾਇਰ ਨੇ? ਸਿਰਫ ਇੱਕ ਦਾ ਪਤਾ ਲੱਗਦਾ ਜਿਹੜਾ ਪੈਂਚਰ ਜਾਂਦਾ ਹੋਵੇ। ਆਵਾ ਕਹਿੰਦਾ ਆਹ ਤਾਂ ਕੋਈ ਯਾਰ ਦੋ ਕਿਲੋਮੀਟਰ ਪੈਂਚਰ ਹੀ ਲਈ ਗਿਆ। ਘੱਟੋ ਘੱਟ ਹਜ਼ਾਰਾਂ ਗੱਡੀਆਂ ਚੋਂ ਉਹਦੀ ਲੀਹ ਤਾਂ ਪਛਾਣੀ। ਚੱਲ ਭਾਵੇਂ ਕੁਝ ਵੀ ਨਵਾਂ ਕੀਤਾ, ਕੁਛ ਤਾਂ ਨਵਾਂ ਕੀਤਾ, ਅਲੱਗ ਤਾਂ ਕੀਤਾ ਨਾ ਦੁਨੀਆ ਨਾਲੋਂ ਕੁਛ। ਬਿਨਾਂ ਹਵਾ ਤੋਂ ਚੱਲੀ ਗਿਆ, ਚਲ ਟਾਇਰ ਪਾੜ ਗਿਆ ਹੋਊਗਾ, ਪੈਸੇ ਲੱਗ ਗਏ ਹੋਣੇ, ਪਰ ਉਹਦੀ ਪਛਾਣ ਤਾਂ ਇੰਨਾ ਕੁ ਚਿਰ ਬਣ ਗਈ ਨਾ ਵੀ ਕਮਾਲ ਆ ਯਾਰ, ਆਹ ਤਾਂ ਕੋਈ ਲਈ ਗਿਆ ਕਾਫੀ ਦੇਰ ਤੱਕ। ਇੱਥੇ ਜਾ ਕੇ ਪਤਾ ਲੱਗਿਆ ਫਿਰ ਉਹਨੂੰ, ਇੱਥੇ ਜੈਕ ਲਾਇਆ ਹੋਣਾ ਉਹਨੇ ਉਹਦਾ ਸਾਰਾ। ਬਾਕੀ ਹੋਰ ਥਾਵੇਂ ਬਹੁਤ ਸਾਰੀਆਂ ਗੱਡੀਆਂ ਪੈਂਚਰ ਹੋਈਆਂ ਹੋਣੀਆਂ, ਨਹੀਂ ਪਤਾ ਲੱਗਿਆ ਜੀ। ਕੁਝ ਨਵਾਂ ਕਰੋਗੇ ਤਾਂ ਦੁਨੀਆ ਤੁਹਾਨੂੰ ਚੁੱਕ ਚੁੱਕ ਕੇ ਸਲਾਮਾਂ ਕਰੂਗੀ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਜੀ।